ਸੀਐਮ ਸਾਹਿਬ ਨੇ ਜਿਹੜੀ ਸਟ੍ਰੈਟਜੀ ਬਣਾਈ ਹੈ ਜਿਵੇਂ ਉਸ ਵਕਤ ਵੀ ਮੈਂ ਕਿਹਾ ਸੀਗਾ ਕਿ ਜੇ ਪੰਜਾਬ ਦੀ ਧਰਤੀ ਤੇ ਕੋਈ ਵੀ ਕ੍ਰਾਈਮ ਹੋਊਗਾ ਅਸੀਂ ਭਾਰਤ ਦੇ ਹਰ ਕੋਨੇ ਤੋਂ ਜਾਂ ਦੇਸ਼ ਤੋਂ ਬਾਹਰ ਵੀ ਉਹ ਜਿਹੜੇ ਪਰਪੈਟਰੇਟਰਸ ਹੈਗੇ ਜਿਹੜੇ ਗੈਂਗਸਟਰਸ ਹੈਗੇ ਉਹਨਾਂ ਨੂੰ ਅਸੀਂ ਫੜ ਕੇ ਲਾਵਾਂਗੇ ਸੋ ਦੈਟ ਦੇ ਫੇਸ ਦੀ ਲਾਅ ਸੋ ਹੁਣ ਜਿਹੜਾ ਹੈਗਾ ਆਫਟਰ ਲੋਟ ਆਫ ਬ੍ਰੇਨਸਟਾਰਮਿੰਗ ਅਸੀਂ ਇੱਕ ਸਟ੍ਰੈਟਜੀ ਤਿਆਰ ਕੀਤੀ ਹੈਗੀ ਕਿ ਅੱਜ ਤੋਂ ਅਸੀਂ ਸੀਐਮ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਗੈਂਗਸਟਰਾਂ ਤੇ ਵਾਰ ਕਰ ਰਹੇ ਹਨ ਇੱਕ ਵਾਰ ਔਨ ਗੈਂਗਸਟਰਸ ਇਸ ਬੀਗ ਡਿਕਲੇਅਰਡ ਤੇ ਜਿਸ ਦੇ ਵਿੱਚ ਜਿਹੜੇ ਸਾਡੇ ਤਿੰਨ ਟੀਚੇ ਹੈਗੇ ਕਿ ਪੰਜਾਬ ਦੇ ਵਿੱਚ ਕੋਈ ਥਾਂ ਅਸੀਂ ਨਹੀਂ ਛੱਡਾਂਗੇ ਗੈਂਗਸਟਰਸ ਲਈ ਪੂਰੇ ਪੰਜਾਬ ਦੇ ਵਿੱਚ ਗੈਂਗਸਟਰ ਜਿਹੜੇ ਹੈਗੇ ਉਹਨਾਂ ਦਾ ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈਗਾ ਉਸ ਨੂੰ ਦਵਸਤ ਕੀਤਾ ਜਾਊਗਾ ਐਂਟਾਇਰ ਨੈਟਵਰਕ ਵਿਲ ਬੀ ਐਲੀਮੀਨੇਟਿਡ ਤੇ ਸਾਡਾ ਟੀਚਾ ਹੈਗਾ ਕਿ ਪੰਜਾਬ ਨੂੰ ਗੈਂਗਸਟਰ ਫਰੀ ਬਣਾਣਾ ਜਵੇਂ ਡਰਗ ਫਰੀ ਪੰਜਾਬ ਦਾ ਇੱਕ ਟੀਚਾ ਜਿਸ ਤੇ ਕਾਫੀ ਸਬਸਟੈਂਟਿਵ ਜਿਹੜੀ ਪ੍ਰੋਗਰੈਸ ਹੋ ਚੁੱਕੀ ਹੈਗੀ ਸੋ ਅੱਜ ਤੋਂ ਇਹ ਜਿਹੜੀ ਇਹ ਜਿਹੜਾ ਇਸ ਦੀ ਕੋਈ ਸਮਾਂ ਸੀਮਾ ਨਹੀਂ ਹੈਗੀ ਕਿਉਂਕਿ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਗੈਂਗਸਟਰਾਂ ਤੇ ਵਾਰ ਕਰਾਂਗੇ ਤੇ ਸੀਐਮ ਸਾਹਿਬ ਦੇ ਦਿਸਾ ਨਿਰਦੇਸ਼ ਹੈਗੇ ਕਿ ਉਹਨਾਂ ਦੇ ਡਿਸਕਸ਼ਨ ਤੋਂ ਬਾਅਦ ਅਸੀਂ ਮੈਪ ਕਰਕੇ ਜਿਹੜੇ 60 ਮੇਨ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ ਉਹਨਾਂ ਦੇ ਅਸੀਂ 1200 ਜਿਹੜੇ ਗੈਂਗਸਟਰ ਐਸੋਸੀਏਟਸ ਇੱਥੇ ਜਿਹੜੇ ਕ੍ਰਿਮੀਨਲ ਕੇਸਾਂ ਚ ਇਨਵੋਲਡ ਹੈਗੇ ਤੇ ਤਕਰੀਬਨ 600 ਉਨ੍ਹਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਐਕਟਿਵ ਕ੍ਰਿਮੀਨਲ ਐਕਟੀਵਿਟੀਆਂ ਦੇ ਵਿੱਚ ਇਨਵੋਲਵ ਹੈਗੇ ਉਹਨਾਂ ਨੂੰ ਮੈਪ ਕਰਕੇ ਅੱਜ ਐਸ ਵੀ ਆਰ ਸਪੀਕਿੰਗ ਤੇ ਤਕਰੀਬਨ 12000 ਪੁਲਿਸ ਆਫੀਸਰਸ ਸਾਡੀ ਜਿਹੜੀ 2000 ਪੁਲਿਸ ਟੀਮਾਂ ਹੈਗੀਆਂ ਉਹ ਸਾਰੇ ਪੰਜਾਬ ਦੇ ਵਿੱਚ ਰੇਡ ਕਰ ਰਹੀ ਹੈ ਇਹ ਸਾਡਾ ਗੈਂਗਸਟਰਸ ਤੇ ਪਹਿਲਾ ਪ੍ਰਹਾਰ ਹੈਗਾ ਇਸ ਨੂੰ ਅਸੀਂ ਆਪਰੇਸ਼ਨ ਪ੍ਰਹਾਰ ਕਹਿ ਰਹੇ ਹੈਗੇ 72 ਆਵਰਸ ਦਾ ਇੱਕ ਕ੍ਰਿਸਪ ਆਪਰੇਸ਼ਨ ਹੈਗਾ ਜਿਸ ਦੇ ਵਿੱਚ 12000 ਪੁਲਿਸ ਆਫੀਸਰਸ ਇਨ ਜਿਹੜੇ ਹੈਗੇ ਇਨਵੋਲਵ ਹੈਗੇ ਇਨ ਰੇਡਿੰਗ ਇਸ ਤੋਂ ਬਾਅਦ ਇਹਨਾਂ ਨੂੰ thoroughly interrogate ਕੀਤਾ ਜਾਊਗਾ ਜਿਨ੍ਹਾਂ ਦੀ ਕੋਈ ਕ੍ਰਿਮੀਨਲ ਇਨਵੋਲਵਮੈਂਟ ਹੈਗੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਮਾਨਯੋਗ ਅਦਾਲਤਾਂ ਚ ਪੇਸ਼ ਕੀਤਾ ਜਾਊਗਾ ਇਹ ਮੈਂ ਸਮਝਦਾ ਕਿ ਸਾਰੇ ਭਾਰਤ ਦੇ ਵਿੱਚ ਇਸ ਲੈਵਲ ਦਾ ਕਦੀ ਵੀ ਆਪਰੇਸ਼ਨ ਜਿਹੜਾ ਨਹੀਂ ਪਲਾਨ ਹੋਇਆ ਜਿੱਥੇ ਇਹਨੇ ਵੱਡੇ ਪੱਧਰ ਤੇ ਰੇਡਸ ਹੋ ਰਹੇ ਹਨ ਤੇ ਇਹਨੇ ਵੱਡੇ ਪੱਧਰ ਤੇ ਪੰਜਾਬ ਪੁਲਿਸ ਜਿਹੜੀ ਇਨਵੋਲਵ ਹੈਗੀ ਅਸੀਂ ਸਾਡਾ ਜਿਹੜਾ ਟੀਚਾ ਹੈਗਾ ਕਿ ਕੰਪਲੀਟ ਇਕੋਸਿਸਟਮ ਜਿਹੜਾ ਗੈਂਗਸਟਰイズਮ ਦਾ ਉਸ ਨੂੰ ਬਸਟ ਕਰਨਾ ਹੈਗਾ ਜਿਸ ਦੇ ਵਿੱਚ ਇਹਨਾਂ ਦੀ ਫਾਈਨਾਂਸਿੰਗ ਲੌਜਿਸਟਿਕਸ ਸੇਫ ਹਾਊਸਸ ਜ਼ੈਪਨ ਸਪਲਾਈ ਚੇਨਸ ਕਮਿਊਨੀਕੇਸ਼ਨ ਨੈਟਵਰਕਸ ਇਸ ਨੂੰ ਇੱਕ ਕੰਪਲੀਟ ਇਕੋਸਿਸਟਮ ਜਿਹੜਾ ਕਰਾਈਮ ਦਾ ਹੈਗਾ ਜਿਹੜਾ ਗੈਂਗਸਟਰਿਜ਼ਮ ਦਾ ਹੈਗਾ ਐਕਸਟਰੈਕਸ਼ਨਸ ਦਾ ਹੈਗਾ ਉਸ ਨੂੰ ਐਜ਼ ਐਜ਼ ਐਨ ਇਕੋਸਿਸਟਮ ਪਾਸਟ ਕੀਤਾ ਜਾਊਗਾ ਤੇ देयर विल बी ਜ਼ੀਰੋ ਟੋਲਰੈਂਸ ਫਾਰ ਏਡਰਸ ਐਂਡ ਐਬਿਟਰਸ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ ਉਹ ਆਪਣੇ ਆਪ ਨੂੰ ਮਹਿਫੂਜ਼ ਨਾ ਸਮਝਣ ਉਹਨਾਂ ਨੂੰ ਲਾ ਨੂੰ ਫੇਸ ਕਰਨਾ ਪਏਗਾ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਗੁਰਗੇ ਹੈਗੇ ਉਨ੍ਹਾਂ ਦੇ ਖਿਲਾਫ ਐਸ ਪਰ ਲਾ ਐਕਸ਼ਨ ਲਿਆ ਜਾਊਗਾ ਕੋਈ ਵੀ ਜਿਸ ਦੀ ਇਨਵੋਲਵਮੈਂਟ ਛੋਟੀ ਵੀ ਹੋਵੇ ਤੇ ਵੱਡੀ ਵੀ ਹੋਵੇ ਉਸ ਨੂੰ ਐਸ ਪਰ ਲਾ ਡੀਲ ਕੀਤਾ ਜਾਊਗਾ ਮੈਂ ਇਸ ਮੌਕੇ ਤੇ ਮੈਂ ਅਪੀਲ ਵੀ ਕਰਨਾ ਚਾਹਾਂਗਾ ਜਿਹੜਾ ਯੂਥ ਮਿਸ ਗਾਈਡਡ ਹੈਗਾ ਜੇ ਉਹ ਮੇਨਸਟ੍ਰੀਮ ਚ ਆਣਾ ਚਾਹੁੰਦਾ ਹੈਗਾ ਉਹ ਮੇਨਸਟ੍ਰੀਮ ਚ ਆ ਜਾਣਾ ਉਨ੍ਹਾਂ ਨਾਲ ਸਿੰਥੈਟੈਟਿਕ ਲੀਨिएंट ਟਰੀਟਮੈਂਟ ਕੀਤਾ ਜਾਊਗਾ ਬਟ ਅੱਜ ਤੋਂ ਬਾਅਦ ਜਿਹੜਾ ਵੀ ਕ੍ਰਾਈਮ ਦੇ ਵਿੱਚ ਇਨਵੋਲਡ ਹੈ ਉਸ ਦੇ ਖਿਲਾਫ ਐਪਰੋਪਰੀਏਟ ਲੀਗਲ ਐਕਸ਼ਨ ਹੋਊਗਾ